ਸੋ ਹਾਂਜੀ ਦੋਸਤੋ, ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਇੱਕ ਨਵੀਂ ਅਪਡੇਟ ਦੇਖਣ ਨੂੰ ਆਈ ਹੈ। ਸਰਕਾਰੀ, ਅਰਧ ਸਰਕਾਰੀ, ਐਫੀਲੀਏਟਡ ਅਤੇ ਐਸੋਸੀਏਟ ਜਿੰਨੇ ਵੀ ਸਕੂਲ ਨੇ, ਉਹਨਾਂ ਸਾਰਿਆਂ ਵਾਸਤੇ ਹੀ ਅੱਜ ਦੀ ਜਿਹੜੀ ਉਹ ਅਪਡੇਟ ਹੈ। ਸੋ 8ਵੀਂ, 10ਵੀਂ, 12ਵੀਂ ਸ਼੍ਰੇਣੀ ਮਾਰਚ 2025 ਦੇ ਸਰਟੀਫਿਕੇਟ ਭੇਜਣ ਸੰਬੰਧੀ ਅੱਜ ਦੀ ਇਹ ਜਿਹੜੀ ਨਵੀਂ ਅਪਡੇਟ ਹੈ। ਸੋ ਕਾਫੀ ਕੁਛ ਜਿਹੜਾ ਉਹ ਅੰਡਰਲਾਈਨ ਕੀਤਾ ਹੋਇਆ, ਜਿਹਦੇ ਵਿੱਚ ਜਿਹੜਾ ਉਹ ਪੜ੍ਹਨਾ ਜ਼ਰੂਰੀ ਹੈ। 8ਵੀਂ, 10ਵੀਂ ਅਤੇ 12ਵੀਂ ਸ਼੍ਰੇਣੀ ਵਿੱਚ ਮਾਰਚ 2025 ਦੇ ਸਰਟੀਫਿਕੇਟ ਮਿਤੀ 30/6/2025 ਨੂੰ, ਠੀਕ ਹੈ ਜੀ ਦੋਸਤੋ। ਸੋ 30 ਜੂਨ ਤੱਕ ਜਿਹੜੇ ਜਿੰਨੇ ਵੀ ਸਰਟੀਫਿਕੇਟਸ ਨੇ 8ਵੀਂ, 10ਵੀਂ, 12ਵੀਂ ਦੇ, ਉਹ ਜ਼ਿਲ੍ਹਾ ਪੱਧਰ 'ਤੇ ਸਥਿਤ ਬੋਰਡ ਦੇ ਖੇਤਰੀ ਦਫ਼ਤਰਾਂ ਵਿਖੇ ਭੇਜੇ ਜਾ ਰਹੇ ਹਨ। ਸੋ ਹਰ ਇੱਕ ਜ਼ਿਲ੍ਹੇ ਦੇ ਵਿੱਚ ਇੱਕ ਖੇਤਰੀ ਦਫ਼ਤਰ ਜਿਹੜਾ ਸਿੱਖਿਆ ਵਿਭਾਗ ਦਾ ਬਣਿਆ। ਸੋ ਉਹਨਾਂ ਦੇ ਵਿੱਚ ਜਿੰਨੇ ਵੀ 8ਵੀਂ, 10ਵੀਂ, 12ਵੀਂ ਦੇ ਸਰਟੀਫਿਕੇਟਸ ਨੇ ਬੋਰਡ ਦੀਆਂ ਕਲਾਸਾਂ ਦੇ, ਉਹ 30 ਤਰੀਕ ਤੱਕ ਆ ਜਾਣਗੇ। ਸੋ ਸੰਬੰਧਿਤ ਸਕੂਲ ਮੁਖੀ ਨੁਮਾਇੰਦੇ ਆਪਣੇ ਸਕੂਲ ਦੇ ਸਰਟੀਫਿਕੇਟ ਖੇਤਰੀ ਦਫ਼ਤਰ ਤੋਂ ਪ੍ਰਾਪਤ ਕਰਨਾ ਯਕੀਨੀ ਬਣਾਉਣ, ਤਾਂ ਜੋ ਪ੍ਰੀਖਿਆਵਾਂ ਜਿਹੜੇ ਪ੍ਰੀਖਿਆਰਥੀ ਨੂੰ ਸਮੇਂ ਸਿਰ ਸਰਟੀਫਿਕੇਟ ਮਿਲ ਸਕਣ। ਸੋ 30 ਤਰੀਕ ਤੱਕ ਜਿਹੜੇ ਆਪਣੇ DMCs ਨੇ, ਉਹ ਸਾਰੇ ਆ ਜਾਣਗੇ 8ਵੀਂ, 10ਵੀਂ, 12ਵੀਂ ਦੇ। ਸੋ ਜਿਹੜੇ ਸਕੂਲ ਮੁਖੀ ਹੋਣਗੇ, ਉਹ 30 ਤਰੀਕ ਤੋਂ ਬਾਅਦ ਜਿਹੜਾ ਆਪਣੇ ਉਹ DMC ਪ੍ਰਾਪਤ ਕਰ ਸਕਦੇ ਆ। ਹੁਣ ਆਹ ਕੁਛ ਕੁ ਤਿੰਨ ਪੁਆਇੰਟ ਜਿਹੜੇ ਲਿਖੇ ਦੋਸਤੋ, ਇਹ ਆਪਾਂ ਸਾਂਝੇ ਕਰ ਲੈਂਦੇ ਹਾਂ। ਇਹ ਖਾਸ ਜ਼ਿਲ੍ਹਿਆਂ ਵਾਸਤੇ ਹੈ। ਜ਼ਿਲ੍ਹਾ ਮਲੇਰਕੋਟਲਾ ਨਾਲ ਸੰਬੰਧਿਤ ਸਕੂਲ ਮੁਖੀ ਪ੍ਰੀਖਿਆਰਥੀਆਂ ਦੇ ਸਰਟੀਫਿਕੇਟ ਖੇਤਰੀ ਦਫ਼ਤਰ ਜ਼ਿਲ੍ਹਾ ਸੰਗਰੂਰ ਤੋਂ ਲੈਣਗੇ। ਸੋ ਮਲੇਰਕੋਟਲਾ ਜ਼ਿਲ੍ਹੇ ਦੇ ਜਿਹੜੇ DMC ਨੇ, ਉਹ ਸੰਗਰੂਰ ਦੇ ਜਿਹੜੇ ਖੇਤਰੀ ਦਫ਼ਤਰ ਤੋਂ ਉਹ ਮਿਲਣਗੇ। ਜ਼ਿਲ੍ਹਾ ਫਾਜ਼ਿਲਕਾ ਨਾਲ ਸੰਬੰਧਿਤ ਸਕੂਲ ਮੁਖੀ ਪ੍ਰੀਖਿਆਰਥੀ ਸਰਟੀਫਿਕੇਟ ਖੇਤਰੀ ਦਫ਼ਤਰ ਜ਼ਿਲ੍ਹਾ ਅਬੋਹਰ ਤੋਂ, ਠੀਕ ਹੈ ਜੀ। ਸੋ ਫਾਜ਼ਿਲਕਾ ਦੇ ਜਿਹੜੇ DMC ਨੇ ਬੱਚਿਆਂ ਦੇ, ਉਹ ਅਬੋਹਰ ਤੋਂ ਮਿਲਣਗੇ। ਤੇ ਲਾਸਟ ਹੈ ਆਪਣੇ ਕੋਲ ਦੋਸਤੋ, ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਦੇ ਸਰਟੀਫਿਕੇਟ ਮੁੱਖ ਦਫ਼ਤਰ ਪੰਜਾਬ ਸਕੂਲ ਸਿੱਖਿਆ ਬੋਰਡ ਤੋਂ ਹੀ ਪ੍ਰਾਪਤ ਹੋਣਗੇ। ਸੋ ਜਿਹੜੇ ਮੋਹਾਲੀ ਬੋਰਡ ਦੇ ਵਿੱਚ ਮੋਹਾਲੀ ਦੇ ਨਾਲ ਲੱਗਦੇ ਸਕੂਲਸ ਨੇ ਜਾਂ ਮੋਹਾਲੀ ਏਰੀਏ ਦੇ ਸਕੂਲ ਨੇ, ਉਹਨਾਂ ਦੇ ਜਿਹੜੇ DMC ਨੇ, ਉਹ ਮੋਹਾਲੀ ਆਪਣਾ ਜਿਹੜਾ PSEB board ਦੇ ਵਿੱਚੋਂ ਹੀ ਉਹ ਮਿਲਣਗੇ। ਸੋ ਕਿਰਪਾ ਕਰਕੇ ਇਸ ਵੀਡੀਓ ਨੂੰ ਉਹਨਾਂ ਸਾਰੇ ਭੈਣ ਭਰਾਵਾਂ ਦੇ ਨਾਲ ਜਾਂ ਕਹਿ ਦਈਏ ਵੀ ਅਧਿਆਪਕ ਸਾਹਿਬਾਨਾਂ ਦੇ ਨਾਲ ਹੀ ਸੰਬੰਧਿਤ ਸ਼ਾਇਦ ਜਿਹੜਾ ਇਹ ਅੱਜ ਦਾ ਇਹ ਟੋਪਿਕ ਹੈ, ਸੋ ਕਿਰਪਾ ਕਰਕੇ ਜ਼ਰੂਰ ਸਾਂਝਾ ਕਰਿਓ। ਸੋ ਮਿਲਦੇ ਹਾਂ ਕਿਸੇ ਹੋਰ ਨਵੀਂ ਖਾਸ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।